ਗੱਲ ਮੂੰਹੋਂ ਕੱਢੀ ਬੁਰੀ ਮੈਂ ਪਕਾਉਣੀਆਂ ਨੀ, ਤੂੰ ਜੱਟ ਦੀ ਪਸੰਦ, ਹੋ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ।
ਮਸ਼ਹੂਰ ਪੰਜਾਬੀ ਗਾਇਕ Deep Bajwa ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਹੈ। ਉਹਨਾਂ ਦੇ ਵਿਆਹ ਦੀਆਂ ਖੂਬਸੂਰਤ ਤਸਵੀਰਾਂ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਵਿਆਹ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਵਿਆਹ ਦੇ ਵਿੱਚ ਖੂਬ ਰੌਣਕਾਂ ਲਾਈਆਂ ਗਈਆਂ। ਤੁਹਾਨੂੰ ਦੱਸ ਦਈਏ ਕਿ Deep Bajwa ਆਪਣੇ ਵਿਆਹ ਦੇ ਵਿੱਚ ਖੁਦ ਬੋਲੀਆਂ ਪਾਉਂਦੇ ਹੋਏ ਵੀ ਨਜ਼ਰ ਆਏ ਅਤੇ ਆਪਣੇ ਗੀਤਾਂ ਦੇ ਨਾਲ ਆਪਣੀ ਘਰਵਾਲੀ ਨੂੰ ਨੱਚਣ ਲਾ ਦਿੱਤਾ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੇ ਵਿਆਹ ਦੀਆਂ ਇਹ ਖੂਬਸੂਰਤ ਵੀਡੀਓਜ਼।
ਹਾਂ ਮੁਲਾਕਾਤ ਮਸ਼ੂਕ ਦੇ ਨਾਲ ਪਹਿਲੀ, ਉਹ ਵੀ ਸੰਗ ਕੇ ਕੀਤੀ ਤਾਂ। ਦੋ ਕੁ ਲਾਈਨਾਂ ਹੀ ਕਹਿਣੀਆਂ। ਹੋ ਬਾਹਮਣਾ ਦੀ ਨਹੀਂ ਜੱਟ ਦੀ ਏ ਯਾਰ ਯਾਰ, ਆਹ ਜਾਨ ਨਾਲ ਯਾਰੀ ਜੱਟ ਨੂੰ ਪਿਆਰ ਆ। ਆਹ ਗੱਲ ਮੂੰਹੋਂ ਕੱਢੀ ਬੁਰੀ ਮੈਂ ਪਕਾਉਣੀਆਂ, ਗੱਲ ਮੂੰਹੋਂ ਕੱਢੀ ਬੁਰੀ ਮੈਂ ਪਕਾਉਣੀਆਂ ਨੀ, ਤੂੰ ਜੱਟ ਦੀ ਪਸੰਦ, ਹੋ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ। ਹੋ ਜਾਵੇ ਢੋਲਣਾ ਮੈਂ ਨੀ ਬੋਲਣਾ, ਜਾਵੇ ਢੋਲਣਾ ਮੈਂ ਨੀ ਬੋਲਣਾ, ਤੇਰੀ ਮੇਰੀ ਦੱਸ ਵੇ ਰਾਡੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ, ਦੱਸ ਵੇ ਰਾਡੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ।
ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਆਹਾਂ ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ। Thank you, thank you. ਮੈਨੂੰ ਸੰਗ ਲੱਗਦੀ ਹੈ ਯਾਰ।
ਗੱਲ ਮੂੰਹੋਂ ਕੱਢੀ ਬੁਰੀ ਮੈਂ ਪਕਾਉਣੀਆਂ ਨੀ, ਤੂੰ ਜੱਟ ਦੀ ਪਸੰਦ, ਹੋ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ।
ਮਸ਼ਹੂਰ ਪੰਜਾਬੀ ਗਾਇਕ Deep Bajwa ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਹੈ। ਉਹਨਾਂ ਦੇ ਵਿਆਹ ਦੀਆਂ ਖੂਬਸੂਰਤ ਤਸਵੀਰਾਂ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਵਿਆਹ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਵਿਆਹ ਦੇ ਵਿੱਚ ਖੂਬ ਰੌਣਕਾਂ ਲਾਈਆਂ ਗਈਆਂ। ਤੁਹਾਨੂੰ ਦੱਸ ਦਈਏ ਕਿ Deep Bajwa ਆਪਣੇ ਵਿਆਹ ਦੇ ਵਿੱਚ ਖੁਦ ਬੋਲੀਆਂ ਪਾਉਂਦੇ ਹੋਏ ਵੀ ਨਜ਼ਰ ਆਏ ਅਤੇ ਆਪਣੇ ਗੀਤਾਂ ਦੇ ਨਾਲ ਆਪਣੀ ਘਰਵਾਲੀ ਨੂੰ ਨੱਚਣ ਲਾ ਦਿੱਤਾ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੇ ਵਿਆਹ ਦੀਆਂ ਇਹ ਖੂਬਸੂਰਤ ਵੀਡੀਓਜ਼।
ਹਾਂ ਮੁਲਾਕਾਤ ਮਸ਼ੂਕ ਦੇ ਨਾਲ ਪਹਿਲੀ, ਉਹ ਵੀ ਸੰਗ ਕੇ ਕੀਤੀ ਤਾਂ। ਦੋ ਕੁ ਲਾਈਨਾਂ ਹੀ ਕਹਿਣੀਆਂ। ਹੋ ਬਾਹਮਣਾ ਦੀ ਨਹੀਂ ਜੱਟ ਦੀ ਏ ਯਾਰੀ ਆ, ਆ ਜਾਨ ਨਾਲ ਯਾਰੀ ਜੱਟ ਨੂੰ ਪਿਆਰੀ ਆ। ਆ ਗੱਲ ਮੂੰਹੋਂ ਕੱਢੀ ਬੁਰੀ ਮੈਂ ਪਕਾਉਣੀਆਂ, ਗੱਲ ਮੂੰਹੋਂ ਕੱਢੀ ਬੁਰੀ ਮੈਂ ਪਕਾਉਣੀਆਂ, ਨੀ ਤੂੰ ਜੱਟ ਦੀ ਪਸੰਦ, ਹੋ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ, ਹੋ ਨੀ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀਆਂ। ਹੋ ਜਾਵੇ ਢੋਲਣਾ ਮੈਂ ਨੀ ਬੋਲਣਾ, ਜਾਵੇ ਢੋਲਣਾ ਮੈਂ ਨੀ ਬੋਲਣਾ, ਤੇਰੀ ਮੇਰੀ ਦੱਸ ਵੇ ਰਾਗੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ, ਦੱਸ ਵੇ ਰਾਗੀ ਕਿੱਥੇ ਗਿਆ ਸੀ, ਕਿੱਥੇ ਗਿਆ ਸੀ।
ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਆਹਾਂ, ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ। Thank you, thank you. ਮੈਨੂੰ ਸੰਗ ਲੱਗਦੀ ਹੈ ਯਾਰ।